ਵਾਹਿਗੁਰੂ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਗੁਰ ਸਿੱਖਾਂ ਮਨ ਵਧਾਈਆਂ, ਗੁਰ ਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ RAM ਰਾਜੇ। ਕੋਈ ਕਰਗਲ ਸੁਣਾਵੇ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਹਰਿ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਹਰਿ ਪ੍ਰਭ
ਕਾਜ
ਰਚਾਇਆ, ਗੁਰਮੁਖ ਵਿਆਹਣ ਆਇਆ। ਹਰਿ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਹਰਿ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹੁਣ ਆਇਆ। ਵਿਆਹੁਣ ਆਇਆ ਗੁਰਮੁਖ ਹਰ ਪਾਇਆ, ਸਾ ਤਨ ਕੰਤ ਪਿਆਰੀ। ਵਿਆਹੁਣ ਆਇਆ ਗੁਰਮੁਖ ਹਰ ਪਾਇਆ, ਸਾ ਤਨ ਕੰਤ ਪਿਆਰੀ। ਗੁਰਮੁਖ ਵਿਆਹੁਣ ਆਇਆ,
ਹਰ
ਕਾਜ ਰਚਾਇਆ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹੁਣ ਆਇਆ। ਸੰਤ ਜਨਾ ਮਿਲ ਮੰਗਲ ਗਾਏ, ਹਰਿ ਜੀਉ ਆਪ ਸਵਾਰੀ। ਸੰਤ ਜਨਾ ਮਿਲ ਮੰਗਲ ਗਾਏ, ਹਰਿ ਜੀਉ ਆਪ ਸਵਾਰੀ। ਹਰ ਪ੍ਰਭ ਕਾਜ ਰਚਾਇਆ,
ਗੁਰਮੁਖ ਵਿਆਹ ਆਇਆ, ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹ ਆਇਆ।
ਵਿਆਹੁਣ ਆਇਆ ਗੁਰਮੁਖ ਹਰ ਪਾਇਆ, ਸਾ ਤਨ ਕੰਤ ਪਿਆਰੀ। ਵਿਆਹੁਣ ਆਇਆ ਗੁਰਮੁਖ ਹਰ ਪਾਇਆ, ਸਾ ਤਨ ਕੰਤ ਪਿਆਰੀ। ਹਰ ਪ੍ਰਭ
ਕਾਜ ਰਚਾਇਆ, ਗੁਰਮੁਖ ਵਿਆਹ ਆਇਆ, ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹ ਆਇਆ।
ਸੁਰ ਨਰ ਗਣ ਗੰਧਰਬ ਮਿਲਿਆ ਏ, ਅਪੂਰਬ ਜੰਜ ਬਣਾਈ। ਸੁਰ ਨਰ ਗਣ ਗੰਧਰਬ ਮਿਲਿਆ ਏ, ਅਪੂਰਬ ਜੰਜ ਬਣਾਈ। ਹਰ ਪ੍ਰਭ ਕਾਜ
ਰਚਾਇਆ, ਗੁਰਮੁਖ ਵਿਆਹਣ ਆਇਆ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ।
ਵਿਆਹੁਣ ਆਇਆ, ਗੁਰਮੁਖ ਹਰ ਪਾਇਆ, ਸਾ ਤਨ ਕੰਤ ਪਿਆਰੀ।
ਵਿਆਹਣ ਆਇਆ, ਗੁਰਮੁਖ ਹਰ ਪਾਇਆ, ਸਾ ਤਨ ਕੰਤ ਪਿਆਰੀ।
ਵਿਆਹੁਣ ਆਇਆ, ਗੁਰਮੁਖ ਹਰ ਪਾਇਆ, ਸਾ ਤਨ ਕੰਤ ਪਿਆਰੀ।
ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹਣ ਆਇਆ।
ਨਾਨਕ ਪ੍ਰਭ ਪਾਇਆ ਮੈਂ ਸਾਚਾ, ਨਾ ਕਦੇ ਮਰੇ ਨ ਜਾਈ। ਨਾਨਕ ਪ੍ਰਭ ਪਾਇਆ ਮੈਂ, ਨਾਨਕ ਪ੍ਰਭ ਪਾਇਆ ਮੈਂ ਸਾਚਾ, ਨਾ ਕਦੇ ਮਰੇ ਨ ਜਾਈ।
ਸੁਰ ਨਰ ਗਣ ਗੰਧਰਬ ਮਿਲਿਆ ਏ, ਅਪੂਰਬ ਜੰਜ ਬਣਾਈ। ਨਾਨਕ ਪ੍ਰਭ ਪਾਇਆ ਮੈਂ ਸਾਚਾ, ਨਾ ਕਦੇ ਮਰੇ ਨਾ ਜਾਈ। ਹਰ ਪ੍ਰਭ
ਕਾਜ ਰਚਾਇਆ, ਗੁਰਮੁਖ ਵਿਆਹ ਆਇਆ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹ ਆਇਆ।
ਵਿਆਹੁਣ ਆਇਆ ਗੁਰਮੁਖ ਹਰ ਪਾਇਆ,
ਸਾ ਤਨ ਕੰਤ ਪਿਆਰੀ। ਵਿਆਹੁਣ ਆਇਆ ਗੁਰਮੁਖ ਹਰ ਪਾਇਆ, ਸਾ ਤਨ ਕੰਤ ਪਿਆਰੀ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹ ਆਇਆ। ਹਰ ਪ੍ਰਭ ਕਾਜ ਰਚਾਇਆ, ਗੁਰਮੁਖ ਵਿਆਹ ਆਇਆ। ਗੁਰਮੁਖ ਵਿਆਹ ਆਇਆ, ਗੁਰਮੁਖ ਵਿਆਹ ਆਇਆ।
ਧੰਨ ਧੰਨ ਚਵਰ ਛਤਰ ਤਖਤ ਦੇ ਮਾਲਿਕ, ਗੱਦੀ ਤੇ ਸੁਭਾਏ ਮਾਨ, ਦਸਾਂ ਹੀ ਪਾਤਸ਼ਾਹ ਜੋਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਜੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਵਡਭਾਗੇ ਹੋ ਜੋ ਸਮੂਹ ਸਾਧ ਸੰਗਤ ਇਕੱਤਰ ਹੋ ਕੇ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਅਤੇ ਮਾਤਾ ਦਮੋਦਰੀ ਜੀ ਦੇ ਵਿਆਹ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸਮੂਹ ਸਾਧ ਸੰਗਤ ਡੱਲਾ ਦੀ ਇਕੱਤਰ ਹੋ ਕੇ ਪੁਰਬ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਹੋ, ਜਿਸ ਵਿੱਚ ਦਾਸਾਂ ਨੂੰ ਕੁਝ ਸਮਾਂ ਕੀਰਤਨ ਦਾ ਹੁਕਮ ਹੋਇਆ ਹੈ। ਗੁਰੂ ਸਾਹਿਬ ਕਿਰਪਾ ਕਰਨ, ਰਹਿੰਦੇ ਕਾਰਜ ਆਪ ਅੰਗ ਸੰਗ ਸਹਾਈ ਹੋ ਕੇ ਕਰਵਾਉਣ। ਆਓ ਜੀ ਅਗਲਾ ਸ਼ਬਦ, ਧੰਨ ਧੰਨ ਹਮਾਰੇ ਭਾਗ ਘਰ ਆਇਆ ਪਿਰ ਮੇਰਾ, ਸੋਹੇ ਬੰਕ ਦੁਆਰ ਸਗਲਾ ਬਨ ਹਰਾ। ਆਓ ਜੀ ਇਸ ਪਾਵਨ ਪਵਿੱਤਰ ਸ਼ਬਦ ਨਾਲ ਜੁੜਨਾ ਕਰੋ।
ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਘਰ ਆਇਆ ਪਿਰ ਮੇਰਾ,
ਘਰ ਆਇਆ ਪਿਰ ਮੇਰਾ,
ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸੋਹੇ ਬੰਕ ਦੁਆਰ, ਸਗਲਾ ਬਨ ਹਰਾ। ਸੋਹੇ ਬੰਕ ਦੁਆਰ, ਸਗਲਾ ਬਨ ਹਰਾ। ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ।
ਧੰਨ ਧੰਨ ਹਮਾਰੇ ਭਾਗ,
ਘਰ ਆਇਆ
ਪਿਰ ਮੇਰਾ।
ਧੰਨ
ਧੰਨ ਹਮਾਰੇ ਭਾਗ,
ਘਰ ਆਇਆ
ਪਿਰ ਮੇਰਾ,
ਘਰ ਆਇਆ ਪਿਰ ਮੇਰਾ,
ਘਰ ਆਇਆ ਪਿਰ ਮੇਰਾ,
ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ।
ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ,
ਘਰ ਆਇਆ
ਪਿਰ ਮੇਰਾ।
ਹਰ ਹਰ ਸੁਆਮੀ ਸੁਖੈ ਗਾਮੀ, ਆਨੰਦ ਮੰਗਲ ਰਸ ਕਣਾ। ਹਰ ਹਰ ਸੁਆਮੀ ਸੁਖੈ ਗਾਮੀ, ਆਨੰਦ ਮੰਗਲ ਰਸ ਕਣਾ। ਨਾਵਲ ਨਵ ਤਨ ਨਾ ਹੋ ਬਾਲਾ, ਕਵਨ ਰਸਨਾ ਗੁਣ ਫਣਾ। ਨਾਵਲ ਨਵ ਤਨ ਨਾ ਹੋ ਬਾਲਾ, ਕਵਨ ਰਸਨਾ ਗੁਣ ਫਣਾ। ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ।
ਧੰਨ ਧੰਨ ਹਮਾਰੇ ਭਾਗ,
ਘਰ ਆਇਆ
ਪਿਰ ਮੇਰਾ।
ਧੰਨ ਧੰਨ
ਹਮਾਰੇ ਭਾਗ,
ਘਰ ਆਇਆ
ਪਿਰ ਮੇਰਾ।
ਘਰ ਆਇਆ ਪਿਰ ਮੇਰਾ,
ਘਰ ਆਇਆ ਪਿਰ ਮੇਰਾ,
ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ, ਘਰ ਆਇਆ ਪਿਰ ਮੇਰਾ।
ਧੰਨ ਧੰਨ ਹਮਾਰੇ ਭਾਗ,
ਘਰ ਆਇਆ
ਪਿਰ ਮੇਰਾ।
ਧੰਨ
ਧੰਨ ਹਮਾਰੇ ਭਾਗ,
ਘਰ ਆਇਆ
ਪਿਰ ਮੇਰਾ।
ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁੱਖ ਹਰਾ। ਮੇਰੀ ਸੇਜ ਸੋਹੀ ਦੇਖ ਮੋਹੀ, ਸਗਲ ਸਹਸਾ ਦੁੱਖ ਹਰਾ। ਨਾਨਕ ਅੰਪੈ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ। ਨਾਨਕ ਅੰਪੈ ਮੇਰੀ ਆਸ ਪੂਰੀ, ਮਿਲੇ ਸੁਆਮੀ ਅਪਰੰਪਰਾ। ਕਰ ਆਇਆ ਪਿਰ ਮੇਰਾ, ਕਰ ਆਇਆ ਪਿਰ ਮੇਰਾ, ਕਰ ਆਇਆ ਪਿਰ ਮੇਰਾ, ਕਰ ਆਇਆ ਪਿਰ ਮੇਰਾ।
ਧੰਨ ਧੰਨ ਹਮਾਰੇ ਭਾਗ,
ਕਰ ਆਇਆ
ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ,
ਕਰ ਆਇਆ
ਪਿਰ ਮੇਰਾ,
ਕਰ ਆਇਆ ਪਿਰ ਮੇਰਾ,
ਕਰ ਆਇਆ ਪਿਰ ਮੇਰਾ,
ਕਰ ਆਇਆ ਪਿਰ ਮੇਰਾ, ਕਰ ਆਇਆ ਪਿਰ ਮੇਰਾ, ਕਰ ਆਇਆ ਪਿਰ ਮੇਰਾ।
ਧੰਨ ਧੰਨ ਹਮਾਰੇ ਭਾਗ,
ਕਰ ਆਇਆ
ਪਿਰ ਮੇਰਾ। ਧੰਨ ਧੰਨ ਹਮਾਰੇ ਭਾਗ,
ਕਰ ਆਇਆ
ਪਿਰ ਮੇਰਾ,
ਕਰ ਆਇਆ
ਪਿਰ ਮੇਰਾ,
ਕਰ ਆਇਆ ਪਿਰ ਮੇਰਾ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ, ਸਿਰ ਸ਼ਾਹ ਪਾਤਸ਼ਾਹ।
ਨਿਹਚਲ ਚੌਰ ਛਤ। ਪੌੜੀ ਵੱਡਾ ਵੱਡਾ ਪਾਰ ਤੇਰਾ ਮਰਤਬਾ, ਰੰਗ ਰੰਗ ਨਿਕ ਰਬ ਕਰਤਬਾ। ਜੀਆਂ ਦਾ ਜੀਉ ਸਭ ਜਾਣਦਾ, ਸਭ ਤੇਰੇ ਵਸ ਤੇਰਾ ਕਰ ਭਲਾ। ਤੇਰੇ ਘਰ ਆਨੰਦ ਵਧਾਈ ਤੁਧ ਘਰ, ਮਾਨ ਮਾਤਾ ਤੇਜ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦਿਸੈ ਨਾਨਕ ਦਾਸਨ ਦਾ ਤੁਧ ਆਗੈ ਤੇਰਾ ਜੀ ਤੇਰਾ ਨਾਮ
ਜਤ ਕਤਾ, ਬਿਨਵਤਾ। ਸਤ ਹੈ ਸ੍ਰੀ ਵਾਹਿਗੁਰੂ।
ਗੁਰੂ।
ਪੌੜੀ ਵੱਡੀ ਵੱਡਾ ਪਾਰ ਤੇਰਾ ਮਰਤਬਾ, ਰੰਗ ਬਰੰਗ ਨੇਕ ਜਪਨ ਕਰਤਬਾ। ਜੀਆਂਦ ਜੀਉ ਸਭ ਜਾਣ ਲਾ, ਸਭ ਤੇਰੇ ਵਸ ਤੇਰਾ ਕਰ ਭਲਾ। ਤੇਰੇ ਘਰ ਆਨੰਦ ਵਧਾਈ ਤੁਧ ਘਰ, ਮਨ ਹੋਤ ਤੇਜ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦਿਸੈ ਜਤ ਕਰਤਾ, ਨਾਨਕ ਦਾਸ ਦਾਸੂ ਤੁਧ ਆਗੈ ਬਿਨਵਤਾ ਬਿਨਵਤਾ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੀ ਨੇੜੇ ਕੇ ਦੂਰ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।